ਆਹ ਵੇਖੋ ਜੀ, ਤੇਲ ਮੁੱਕ ਗਿਆ ਸੀ ਤੇ ਸੁਬਹ ਸੁਬਹ ਹਜੇ ਸੁੱਤਾ ਉੱਠ ਕੇ ਹੀ ਆ ਗਿਆ।
ਤੂੰ ਇੱਧਰ ਕੀ ਕਰਨ ਗਿਆ ਸੀ ਸਵੇਰੇ?
ਮੈਂ ਬੱਸ ਚੜ੍ਹਾਉਣ ਆਇਆ ਸੀ ਡੈਡੀ ਨੂੰ।
ਅੱਛਾ, ਚੱਲ ਚੱਲੀਏ।
ਆਹ ਵੇਖੋ, ਇਹ ਹੁੰਦੀ ਆ ਯਾਰੀ।
ਚੱਲ।
ਸੁੱਤਾ ਉੱਠ ਕੇ ਆਇਆ ਨਾ, ਅੱਖਾਂ ਦੇ।
ਚਾਹ ਵੀ ਨਹੀਂ ਪੀ ਕੇ ਆਇਆ।
ਆਏ ਹਾਏ ਹਾਏ, ਜਾ।
ਹੁਣ ਲੱਤ ਲਾ ਕੇ ਲੈ ਕੇ ਜਾਈਏ?
ਲੱਤ ਹੀ ਲਾ ਲੈਨੇ ਆ।
ਚਲੋ। ਨੇ ਸਾਡੇ ਵਰਗੇ ਨੇ ਪੀ ਕੇ ਬੋਤਲਾਂ ਵੇਖੋ ਸਿੱਟੀ ਸੀ ਤੇ ਹੁਣ ਬੁਲਟ ਚੋਂ ਕੱਢਦੇ ਪਏ ਆ ਤੇਲ। ਤੇ ਇਹਦੇ ਵਿੱਚ ਮੁੱਕਿਆ। ਠੀਕ ਹੈ, ਵੈਸੇ ਬੋਤਲ ਪੀ ਕੇ ਸਿੱਟ ਦਿੰਦੇ ਆ ਤੇ ਕੰਮ ਆ ਜਾਂਦੀਆਂ ਸਾਡੇ ਵਰਗਿਆਂ ਜਦੋਂ ਤੇਲ ਮੁੱਕ ਜੇ। ਹਾਂਜੀ। ਲੈ।
ਅੱਖਾਂ ਲਾਲ ਕਿਉਂ ਸੀ ਬੇਬੇ ਨੂੰ। ਰਾਤ ਮੰਮੀ ਦੇ ਬਈ 12:30। ਆਹ ਹੁੰਦੀ ਆ ਯਾਰੀ ਬਈ। ਬੰਦਾ ਯਾਰ ਪਹਿਲੇ ਬੋਲ ਉੱਠ ਕੇ ਆ ਗਿਆ। ਮੈਂ ਆਇਆ ਸੀ ਡੈਡੀ ਨੂੰ ਚੜ੍ਹਾਉਣ ਬੱਸ ਤੇ, ਇੱਥੇ ਆਉਂਦੇ ਦਾ ਤੇ ਤੇਲ ਮੁੱਕ ਗਿਆ। ਮੈਂ ਫੋਨ ਲਾਇਆ ਤੇ ਹਜੇ ਟਾਈਮ ਕੁਛ ਵੀ ਨਹੀਂ ਹੋਇਆ, 7:30 ਵਜੇ ਆ ਹਲੇ। ਬੰਦਾ ਨਾਲ ਦੀ ਨਾਲ ਉੱਠ ਕੇ ਆ ਗਿਆ ਯਾਰ।